ਪਾਤਸ਼ਾਹ ਕਹਿੰਦੇ ਨੇ, ਮੋਹ ਮਾਇਆ ਵੇ ਸਭ ਕਾਲਖਾ, ਇਨ ਮਨਮੁਖ ਮੂੜ ਸੁਜਤੀਆ। ਜਿਹੜਾ ਮਾਇਆ ਦਾ ਮੋਹ ਹੈ, ਇਹ ਵੀ ਇੱਕ ਕਾਲਖ ਹੈ। ਮਾਇਆ ਦੇ ਮੋਹ ਕਰਕੇ ਹੀ ਕਾਲਖ ਦੇ ਨਾਲ ਸਾਡਾ ਮਨ ਦਿਨੋਂ ਦਿਨ ਕਾਲਾ ਹੁੰਦਾ ਜਾ ਰਿਹਾ ਹੈ। ਕਿਉਂਕਿ ਅੱਗੇ ਵੀ ਆਪਾਂ ਪੜ੍ਹਦੇ ਹਾਂ ਕਿ ਇਸ ਮਨ ਕੋ ਜਨਮ ਜਨਮ ਕੀ ਮਲ ਲਾਗੀ, ਕਾਲਾ ਹੋਆ ਸਿਆਹ। ਇਸ ਮਨ ਨੂੰ ਜਨਮਾਂ ਜਮਾਂਤਰਾਂ ਦੀ ਮੈਲ ਲੱਗ ਗਈ ਹੈ। ਪਤਾ ਨਹੀਂ ਕਿੰਨੀਆਂ ਕੁ ਜੂਨਾਂ ਦੇ ਵਿੱਚੋਂ ਭੁਗਤ ਕੇ ਆਪਾਂ ਆਏ ਹਾਂ। ਸਤਿਗੁਰੂ ਜੋ ਕਹਿੰਦੇ ਨੇ, ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬਿਰਖ ਜੋਇਓ, ਮਿਲ ਜਗਦੀਸ਼ ਮਿਲਣ ਕੀ ਵਰੀਆ, ਚਿਰੰਕਾਲ ਇਹ ਦੇਹ ਸੰਜਰੀਆ। ਹਰੇਕ ਜਨਮ ਦੇ ਵਿੱਚ ਇਸ ਨੂੰ ਮਾਇਆ ਦੇ ਮੋਹ ਦੀ ਕਾਲਖ ਲੱਗ ਰਹੀ ਹੈ। ਇਸ ਕਰਕੇ ਸਤਿਗੁਰੂ ਕਹਿੰਦੇ ਨੇ ਕਿ ਇਸ ਮਾਇਆ ਦੇ ਮੋਹ ਦੀ ਜੋ ਕਾਲਖ ਹੈ, ਇਹ ਜਿਹੜਾ ਮਨਮੁਖ ਬੰਦਾ ਹੈ, ਮਨ ਦੇ ਪਿੱਛੇ ਤੁਰਨ ਵਾਲਾ ਮੂੜ ਸੁਜੁਤੀਆ, ਇਹ ਇਸ ਮਾਇਆ ਦਾ ਜਿਹੜਾ ਮੋਹ ਹੈ, ਇਸ ਦੇ ਨਾਲ ਹੀ ਸਦਾ ਜੁੜਿਆ ਹੋਇਆ ਜੀਵਨ ਬਤੀਤ ਕਰ ਦਿੰਦਾ ਹੈ। ਮਾਇਆ ਦੇ ਮੋਹ ਵਿੱਚ ਹੀ ਜੁੜਿਆ ਹੋਇਆ ਬੰਦਾ ਸਾਰੀ ਉਮਰ ਬਤੀਤ ਕਰਕੇ ਸੰਸਾਰ ਤੋਂ ਚਲੇ ਜਾਂਦਾ ਹੈ। ਭਾਵ ਕਿ ਸਾਰੀ ਉਮਰ ਹੀ ਇਸ ਨੂੰ ਮਾਇਆ ਦੇ ਮੋਹ ਦੀ ਕਾਲਖ ਲੱਗਦੀ ਰਹਿੰਦੀ ਹੈ। ਵੇਖੋ, ਇਹ ਮਨੁੱਖਾ ਸਰੀਰ ਤਾਂ ਮਿਲਿਆ ਸੀ ਮਨ ਨੂੰ ਸਾਫ਼ ਕਰਨ ਦੇ ਲਈ, ਮਨ ਨੂੰ ਪਵਿੱਤਰ ਕਰਨ ਦੇ ਲਈ ਇਹ ਮਨੁੱਖਾ ਸਰੀਰ ਮਿਲਿਆ ਸੀ। ਉਸ ਪਰਮਾਤਮਾ ਦੇ ਮਿਲਾਪ ਵਾਸਤੇ ਮਨੁੱਖਾ ਸਰੀਰ ਮਿਲਿਆ ਸੀ। ਪਰ ਆਪਾਂ ਹੁਣ ਜੇ ਮਾਇਆ ਦੇ ਮੋਹ ਦੇ ਵਿੱਚ ਹੀ ਸਾਰਾ ਜੀਵਨ ਬਤੀਤ ਕਰ ਦਿੱਤਾ, ਫਿਰ ਤੇ ਕਾਲਖ ਹੋਣ ਲੱਗ ਗਈ ਤੇ ਨਿਰੀ ਕਾਲਖ ਹੈ। ਸਤਿਗੁਰੂ ਜੋ ਅੱਜ ਕਹਿੰਦੇ ਨੇ, ਮੋਹ ਮਾਇਆ ਵੇ ਸਭ ਕਾਲਖਾ, ਇਹ ਤਾਂ ਸਭ ਕਾਲਖ ਹੈ। ਬਾਬਾ ਕਬੀਰ ਸਾਹਿਬ ਕਹਿੰਦੇ ਨੇ, ਸੰਸਾਰ ਦੇ ਵਿੱਚ ਹੈ ਹੀ ਕਾਲਖ ਹੈ। ਕਬੀਰ ਜਗ ਕਾਜਲ ਕੀ ਕੋਠੜੀ, ਅੰਧ ਪਰੇ ਤਿਸ ਮਾਹੇ। ਕਹਿੰਦੇ ਨੇ, ਹਉ ਬਲਿਹਾਰੀ ਤਿਨ ਤਿਨ ਕੋ, ਪੈਸ ਜੁਨ ਕਸੇ ਜਾਏ। ਕਹਿੰਦੇ ਨੇ, ਇਹ ਜਗ ਕਾਜਲ ਕੀ ਹੈ ਕੋਠੜੀ।
ਇਹ ਸੰਸਾਰ ਅਸਲ ਵਿੱਚ ਹੈ ਹੀ ਮਾਇਆ ਦੇ ਮੋਹ ਦੀ ਕੋਠੜੀ ਹੈ। ਇਸ ਦੇ ਵਿੱਚ ਮਾਇਆ ਦਾ ਮੋਹ ਬੜਾ ਪ੍ਰਬਲ ਹੈ। ਸਾਰਾ ਸੰਸਾਰ ਹੀ ਮਾਇਆ ਦੇ ਮੋਹ ਦੇ ਵਿੱਚ ਤੁਰਿਆ ਫਿਰਦਾ ਹੈ। ਤੇ ਜੋ ਬਾਬਾ ਕਬੀਰ ਸਾਹਿਬ ਦੇ ਕਹਿਣ ਦਾ ਮਤਲਬ ਹੈ ਕਿ ਇਸ ਸੰਸਾਰ ਦੇ ਵਿੱਚ ਮਾਇਆ ਦੇ ਮੋਹ ਦੀ ਕਾਲਖ ਪਸਰੀ ਹੋਈ ਹੈ। ਜਿੱਧਰ ਵੀ ਆਪਾਂ ਵੇਖਾਂਗੇ, ਮਾਇਆ ਦਾ ਮੋਹ ਦੀ ਕਾਲਖ ਹੈ। ਚਾਰ ਚੁਫੇਰੇ ਮਾਇਆ ਦਾ ਮੋਹ ਹੈ। ਇਸ ਕਰਕੇ ਸਾਰਾ ਸੰਸਾਰ ਹੀ ਇਸ ਮਾਇਆ ਦੇ ਮੋਹ ਦੀ ਕਾਲਖ ਦੇ ਵਿੱਚ ਵਿਚਰਦਾ ਹੈ। ਪਰ ਜੋ ਬਾਬਾ ਕਬੀਰ ਸਾਹਿਬ ਕਹਿੰਦੇ ਨੇ ਕਿ ਮੈਂ ਉਸ ਤੋਂ ਬਲਿਹਾਰੇ ਜਾਂਦਾ ਹਾਂ, ਉਸ ਤੋਂ ਕੁਰਬਾਨ ਜਾਂਦਾ ਹਾਂ, ਜਿਹੜਾ ਕਿ ਇਸ ਮਾਇਆ ਦੇ ਮੋਹ ਦੀ ਕਾਲਖ ਤੋਂ ਸਾਫ਼ ਸੁਥਰਾ ਬਚ ਜਾਂਦਾ ਹੈ। ਮੈਂ ਉਸ ਤੋਂ ਕੁਰਬਾਨ ਜਾਂਦਾ ਹਾਂ। ਨਹੀਂ, ਕਹਿੰਦੇ ਬਚਣ ਦਾ ਕੋਈ ਹੀਲਾ ਨਹੀਂ ਹੈ। ਚਾਰ ਚੁਫੇਰੇ ਹੀ ਮੋਹ ਮਾਇਆ ਦੀ ਕਾਲਖ ਪਸਰੀ ਹੋਈ ਹੈ, ਜਿਸ ਦੇ ਵਿੱਚ ਬੰਦਾ ਸਦਾ ਰਹਿੰਦਾ ਹੈ। ਇਹ ਘਰ ਹੀ, ਸੰਸਾਰ ਘਰ ਹੀ ਕੱਜਲ ਦੀ ਕੋਠੜੀ ਹੈ, ਭਾਵ ਕਿ ਕਾਲਖ ਦਾ ਘਰ ਹੈ, ਜਿਸ ਦੇ ਵਿੱਚ ਬੰਦਾ ਰਹਿੰਦਾ ਹੈ। ਪਰ ਜਿਹੜਾ ਬੰਦਾ, ਕਹਿੰਦੇ ਨੇ, ਫੇਰ ਵੀ ਇਸ ਮਾਇਆ ਦੇ ਮੋਹ ਦੀ ਕਾਲਖ ਤੋਂ ਬਚ ਜਾਂਦਾ ਹੈ, ਕਹਿੰਦੇ ਨੇ ਮੈਂ ਉਸ ਤੋਂ ਬਲਿਹਾਰੇ ਜਾਂਦਾ ਹਾਂ, ਮੈਂ ਉਸ ਤੋਂ ਕੁਰਬਾਨ ਜਾਂਦਾ ਹਾਂ। ਸਤਿਗੁਰੂ ਜੀ ਗੁਰਬਾਣੀ ਵਿੱਚ ਵੀ ਫਰਮਾਨ ਕਰਦੇ ਨੇ ਕਿ ਇਹ ਜਿਹੜਾ ਜੀਵ ਹੈ, ਜਿਹੜਾ ਇਸ ਕਾਲਖ ਤੋਂ ਬਚ ਜਾਂਦਾ ਹੈ, ਅਸਲ ਵਿੱਚ ਉਹੀ ਪਰਮਾਤਮਾ ਨੂੰ ਮਿਲਦਾ ਹੈ। ਜਿਹੜਾ ਇਸ ਮਾਇਆ ਦੇ ਮੋਹ ਦੇ ਵਿੱਚ ਲਿਪਤ ਹੋ ਜਾਂਦਾ, ਉਹ ਫਿਰ ਪਰਮਾਤਮਾ ਤੱਕ ਨਹੀਂ ਪਹੁੰਚ ਸਕਦਾ। ਸਤਿਗੁਰੂ ਕਹਿੰਦੇ, ਕਾਜਲ ਕੋਠ ਮੈਂ ਭਈ ਨਾ ਕਾਰੀ, ਕਾਜਲ ਕੋਠ ਮੈਂ ਭਈ ਨਾ ਕਾਰੀ। ਕਹਿੰਦੇ ਨੇ ਇਹ ਕੱਜਲ ਦੀ ਕੋਠੜੀ ਸੀ, ਭਾਵ ਕਿ ਇਹ ਕੱਜਲ ਦਾ ਘਰ ਸੀ। ਨਿਰਮਲ ਵਰਨ ਬਨਿਓ ਰੀ, ਤੂੰ ਤੇ ਸਾਫ਼ ਸੁਥਰੀ ਲੱਗ ਰਹੀ ਹੈ, ਤੇਰੇ ਕੱਪੜੇ ਚਿੱਟੇ ਸਾਫ਼ ਸੁਥਰੇ ਨੇ, ਪਰ ਤੂੰ ਰਹਿੰਦੀ ਤਾਂ ਸੀ ਕੱਜਲ ਦੀ ਕੋਠੜੀ ਦੇ ਵਿੱਚ, ਕਿਵੇਂ ਤੂੰ ਸਾਫ਼ ਸੁਥਰੀ ਬਚ ਗਈ? ਨਿਰਮਲ ਵਰਨ ਬਨਿਓ ਰੀ, ਕਾਜਲ ਕੋਠ ਮੈਂ ਭਈ ਨਾ ਕਾਰੀ। ਕੱਜਲ ਦੀ ਕੋਠੜੀ ਦੇ ਵਿੱਚ ਰਹਿੰਦਿਆਂ ਤੂੰ ਕਾਲੀ ਕਿਉਂ ਨਹੀਂ ਹੋਈ? ਨਿਰਮਲ ਤੇਰਾ ਵਰਨ ਬਣਿਆ ਹੋਇਆ ਹੈ। ਇਸ ਕਰਕੇ ਜਿਹੜਾ ਗੁਰੂ ਦੇ ਕੋਲ ਆ ਜਾਂਦਾ ਹੈ, ਗੁਰੂ ਦੀ ਮੱਤ ਨੂੰ ਧਾਰਨ ਕਰਦਾ ਹੈ, ਜਿਹੜਾ ਗੁਰੂ ਦੇ ਸ਼ਬਦ ਦੀ ਕਮਾਈ ਕਰਦਾ ਹੈ, ਅਸਲ ਦੇ ਵਿੱਚ ਉਹੀ ਇਸ ਮਾਇਆ ਦੀ ਮੋਹ ਦੀ ਕਾਲਖ ਤੋਂ ਬਚਦਾ ਹੈ। ਸਤਿਗੁਰੂ ਨੇ ਕਹੀ ਦਿੱਤਾ ਅਗਲੇ ਵਚਨ ਵਿੱਚ, ਜਨ ਨਾਨਕ ਗੁਰਮੁਖ ਉਬਰੇ, ਗੁਰ ਸ਼ਬਦੀ ਹਉਮੈ ਛੁਟੀਐ। ਗੁਰਮੁਖ ਪਿਆਰੇ ਹੀ ਇਸ ਸੰਸਾਰ ਸਾਗਰ ਤੋਂ ਪਾਰ ਹੁੰਦੇ ਨੇ। ਕਿਵੇਂ ਹੁੰਦੇ ਨੇ? ਗੁਰੂ ਦੇ ਸ਼ਬਦ ਦੀ ਕਮਾਈ ਕਰਕੇ ਇਸ ਹਉਮੈ ਦੀ ਕਾਲਖ ਤੋਂ ਬਚ ਜਾਂਦੇ ਨੇ। ਕਿਉਂਕਿ